Yo, Chad, I'm here for most expensive coffee of London. ਲਿਆ ਬਈ ਮੈਨੂੰ ਮੈਨੂੰ ਦੇ। ਲਾ ਬਈ, ਜਾਪਾਨ ਟਪੀਕਾ ਕਾਫੀ ਅੱਜ ਮੈਂ ਪੀਣੀ ਆ। ਇਹ ਹੈ ਥੋੜੀ ਭਾਈ ਨੂੰ ਦੋ ਸੌ ਪੈਂਹਠ ਪਾਉਂਡ ਦੀ ਆ। ਇਹ ਤਾਂ ਇੰਡੀਆ ਦਾ ਇਕੱਤੀ ਹਜ਼ਾਰ ਬਣ ਗਿਆ ਨਾ, ਇੰਨੇ 'ਚ ਤਾਂ ਮੈਂ ਵਿਆਹ ਦੇਖ ਲੈਣਾ ਸੀ ਇੰਡੀਆ। ਲੈ ਵੇ ਗੁੱਡੀ, ਚੰਗੀ ਤਰ੍ਹਾਂ ਸ਼ੇਕ ਕਰੀ, ਇਕੱਤੀ ਹਜ਼ਾਰ ਰੁਪਇਆ ਲਾਇਆ ਮੈਂ। ਉਹ ਕੋਈ ਨਾਲ ਲੱਡੂ, ਜਲੇਬੀਆਂ, ਬਦਾਣਾ ਭੁਜੀਆ ਵੀ ਚੱਕ ਲਿਓ, ਪੈਸੇ ਬਹੁਤ ਲੈ ਲੈ ਆ। ਫੂਫੀ ਇਕੱਤੀ ਹਜ਼ਾਰ ਦੀ ਕੂਪੀ ਲੈ ਆਈ ਆ। ਅੱਛਾ, ਅੰਨਾ ਪੈਸਾ ਲੈ ਕੇ ਵੀ ਸਾਹ ਨਹੀਂ, ਨਾਪ ਤੋਲ ਕੇ ਕਾਫੀ ਪਾ ਰਹੇ ਨੇ।
Too exclusive. Outside, everywhere, you'll find it mixed with some other beans.
Okay, so this is pure?
Yeah, pure.
Wow, ਮੈਂ ਕੁਝ ਪਿਓਰ ਪੀਣ ਜਾ ਰਿਹਾ। ਇਕੱਤੀ ਹਜ਼ਾਰ ਦੇ ਹਿਸਾਬ ਨਾਲ ਕੇਤਲੀ ਦਾ ਸੁਰਾਖ ਤੇ ਥੋੜਾ ਵੱਡਾ ਚਾਹੀਦਾ ਸੀ ਨਾ। ਪੈਸੇ ਚੋਰਾਂ ਨੇ ਬਈ, ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਤੀਹ ਹਜ਼ਾਰ। ਅੱਜ ਮੈਂ ਰੋਟੀ ਨਹੀਂ ਖਾਣੀ, ਅੱਜ ਮੈਂ ਇਹੀ ਪੀਣੀ ਬਸ। ਪੈਸੇ ਦੇ ਹਿਸਾਬ ਨਾਲ ਕੱਪ ਪਤਲਾ ਨਹੀਂ ਲੱਗ ਰਿਹਾ? ਨਾ ਪਾ, ਧਿਆਨ ਨਾ ਪਾ ਕੇ ਤੇ ਬਾਹਰ ਨਾ ਸੈੱਟ ਦੀ। ਬੜੀ ਮਹਿੰਗੀ ਕਾਫੀ ਹੈ ਮੇਰੇ ਵੀਰ। Cheers, bro. Japan ਤੇ ਇੱਕ ਇੱਕ ਘੁੱਟ ਦਾ ਸੱਤ ਸੱਤ ਹਜ਼ਾਰ ਦਾ ਮੇਰੇ ਵੀਰ, ਪੀ ਕੇ ਦੇਖਦਾ। ਮਜ਼ਾ ਆ ਰਿਹਾ, ਮਜ਼ਾ ਆ ਰਿਹਾ, ਹਲਕਾ ਹਲਕਾ ਤੇ ਆ ਰਿਹਾ। ਨਹੀਂ, ਮੈਂ ਕੁਝ ਅਲੱਗ ਫੀਲ ਕਰਾਂ ਹੈ। ਵਾਓ, ਅਦਰਵਾਈਜ਼ ਤਾਂ ਫਿੱਕੀ ਹੀ ਕਾਫੀ ਹੈ ਤਾਂ। ਇੱਕ ਬਟਾ ਤਿੰਨ ਕਰ ਦਈਏ, ਇਹਨਾਂ ਨੂੰ ਪਤਾ ਨਹੀਂ ਹੋਣਾ ਜਾਪਾਨ ਵਾਲਿਆਂ ਨੂੰ, ਅਸੀਂ ਇੱਕ ਬਟਾ ਤਿੰਨ ਵੀ ਕਰ ਦਿੱਤੀ। ਲੈ ਬਈ, ਗਿਆਰਾਂ ਗਿਆਰਾਂ ਹਜ਼ਾਰ ਦੇ ਅਸੀਂ ਤਿੰਨ ਘੁੱਟ ਕਰ ਬੈਠੇ ਆ। ਜੇ ਸਾਨੂੰ ਨਹੀਂ ਵੀ ਮਜ਼ਾ ਆ ਰਿਹਾ ਤਾਂ ਅਸੀਂ ਮਜ਼ਾ ਲੈ ਕੇ ਛੱਡਾਂਗੇ, ਮਜ਼ੇ ਲਓ। ਲਓ ਜੀ, ਫੈਨ ਮਿਲ ਗਏ ਨੇ। ਫੈਨ ਕਾਹਦੇ ਮਿਲ ਗਏ ਨੇ? ਰੱਬ ਮਿਲ ਗਏ ਨੇ।